ਨੇ ਤਾਂ ਲੱਖਾਂ ਸਿਧਾਣਾ ਨੇ ਤਾਂ ਭੰਨ ਤੇ ਜਾਲਣ ਲੱਗ ਗਏ ਸੀ, ਠੀਕ ਹੈ। ਤੇ ਬਾਕੀ ਮੇਰਾ ਖਿਆਲ ਹੈ ਸ਼ਾਇਦ ਖਨੌਰੀ ਤੇ ਤਾਂ ਮੈਨੂੰ ਨਹੀਂ ਮਿਲੇ, ਉਹ ਸ਼ੰਭੂ ਤੇ ਡਿਊਟੀ ਉਹਨਾਂ ਦੀ।
ਪਰ ਟੀਅਰ ਗੈਸ ਵੀ ਉਹ ਐਕਸਪਾਇਰਡ ਸੀਗੇ, ਜਦੋਂ ਥੱਲੇ ਸਿੱਟਦੇ ਸੀਗੇ ਉਹ ਫਟਦੇ ਸੀਗੇ। ਦੇਖੀਏ ਤਾਂ ਸਾਰੀ ਦੁਨੀਆ 'ਚ ਜੰਗ ਵੀ ਲੱਗਦੀ ਹੈ ਤੇ ਉੱਥੇ ਵੀ ਮੈਡੀਕਲ ਨੂੰ ਕੁਛ ਨਹੀਂ ਕਿਹਾ ਜਾਂਦਾ, ਕਿਉਂਕਿ ਡੰਡੇ ਮਾਰੇ ਗਏ ਲੱਤਾਂ 'ਚ, ਆਪਣੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ।
KT 1950 ਚ ਤੁਹਾਡਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਉਮੀਦ ਹੈ ਤੁਸੀਂ ਸਾਰੇ ਠੀਕ ਹੋ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ khanauri border, ਜਿੱਥੇ ਕਿਸਾਨਾਂ ਨੇ ਬਹੁਤ ਵੱਡਾ ਜਿਹੜਾ ਸੰਘਰਸ਼ ਕਰ ਰੱਖਿਆ, ਕੇਂਦਰ ਸਰਕਾਰ ਤੋਂ ਜਿਹੜੀਆਂ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਆਪਾਂ ਕੁਝ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਂਗੇ, ਕੁਝ ਮਜ਼ਦੂਰ ਆਗੂਆਂ ਨਾਲ ਗੱਲਬਾਤ ਕਰਾਂਗੇ, ਕਿਉਂ ਉਹ ਜਦੋਜਹਿਦ ਕਰ ਰਹੇ ਨੇ, ਕਿਉਂ ਇੰਨਾ ਲੰਬਾ ਜਿਹੜਾ ਸੰਘਰਸ਼ ਉਹ ਕਰ ਰਹੇ ਨੇ, ਕਿਸਾਨ ਅਤੇ ਮਜ਼ਦੂਰ ਲੰਮੇ ਸਮੇਂ ਤੋਂ ਬਾਰਡਰ ਦੇ ਉੱਤੇ ਕਿਉਂ ਡਟੇ ਹੋਏ ਨੇ, ਕੇਂਦਰ ਸਰਕਾਰ ਉਹਨਾਂ ਨੂੰ ਕਿਉਂ ਰੋਕ ਰਹੀ ਆ, ਕੀ ਉਹ ਮੁੱਦੇ ਨੇ, ਸਾਰੀ ਗੱਲਬਾਤ ਕਰਾਂਗੇ। ਆਗੂਆਂ ਨੂੰ ਕੁਝ ਤਿੱਖੇ ਸਵਾਲ ਕਰਾਂਗੇ, ਉਹਨਾਂ ਸਵਾਲਾਂ ਦੇ ਲਵਾਂਗੇ ਆਪਾਂ ਜਵਾਬ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿੱਥੇ khanauri border ਦੇ ਉੱਪਰ ਕਿਸਾਨ ਧਰਨਾ ਲਾਈ ਬੈਠੇ ਨੇ, ਜਦੋਜਹਿਦ ਕਰ ਰਹੇ ਨੇ, ਉੱਥੇ ਹੀ ਆਪਣੇ ਕਿਸਾਨ ਭਰਾ ਦੀ ਜਿਹੜੀ ਗੱਡੀ ਆ ਉਹਦਾ ਭਾਰੀ ਨੁਕਸਾਨ ਕਰ ਦਿੱਤਾ। ਸ਼ੀਸ਼ਾ ਜਿਹੜਾ ਬਹੁਤ ਤੋੜਿਆ ਭੰਨਿਆ ਪਿਆ ਗਾ, ਤੋੜ ਭੰਨ ਕਰੀ ਪਈ ਹੈਗੀ ਗੱਡੀ ਦਾ, ਲਾਈਟਾਂ ਵਗੈਰਾ, ਸਵਿਫਟ ਕਾਰ ਆ ਗਈ, ਜਿਹਨੂੰ ਆਪਾਂ ਅੰਨਾ ਤਸ਼ੱਦਦ ਕਹਿੰਦੇ ਆ, ਉਹ ਚੀਜ਼ ਆ। ਹਰ ਇੱਕ ਇਨਸਾਨ ਆ ਜਿਹੜਾ ਬਹੁਤ ਆਪਦੀ ਮਿਹਨਤ ਦੇ ਨਾਲ ਆਪਦਾ ਇੱਕ ਇੱਕ ਵਾਹੀਕਲ ਆ ਜਿਹੜਾ ਉਹ ਜੋੜਦਾਗਾ, ਇੱਕ ਇੱਕ ਰੁਪਈਆ ਜੋੜ ਕੇ ਆਪਦੇ ਥੋੜੇ ਬਹੁਤ ਪੈਸੇ ਇਕੱਠੇ ਕਰਕੇ ਤੋਂ ਆਪਦੇ ਜਿਹੜੇ ਸੰਦ ਬਣਾਉਂਦਾਗਾ। ਉੱਥੇ ਹੀ ਇਹਨਾਂ ਸੰਦਾਂ ਦਾ ਜਿਹੜਾ ਭਾਰੀ ਨੁਕਸਾਨ ਕੀਤਾ ਗਿਆ। ਇੱਥੇ ਹੀ ਆਪਣਾ ਭਰਾ ਨੇ ਜਿਹੜਾ ਇੱਕ ਮੈਡੀਕਲ ਫ੍ਰੀ ਜਿਹੜਾ ਕੈਂਪ ਲਾਇਆ ਹੋਇਆ ਹੈਗਾ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਤੁਸੀਂ ਦੇ ਮੈਡੀਕਲ ਫ੍ਰੀ ਕੈਂਪ ਆ ਜਿਹੜਾ ਇਹ ਲਾਇਆ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਲਾਇਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਜਿਹੜਾ ਮੈਡੀਕਲ ਕੈਂਪ ਲਾਇਆ?
ਇਹ ਪਹਿਲਾਂ ਤਾਂ ਆਪਣੇ ਡਾਕਟਰ ਸਾਹਿਬਾਨ ਸਿੰਘ ਜੀ ਵੱਲੋਂ ਆਪਣੇ ਕੈਂਪ ਲਗਾਇਆ ਗਿਆ, ਜੋ ਪਹਿਲਾਂ ਪਿਛਲੇ ਅੰਦੋਲਨ 'ਚ ਵੀ ਲਗਾਤਾਰ ਸੇਵਾ ਕਰਦੇ ਰਹੇ ਆ। ਤੇ ਅਸੀਂ 13 ਤਰੀਕ ਤੋਂ ਲੈ ਕੇ ਹੁਣ ਤੱਕ ਦਿਨ ਤੋਂ ਰਾਤ ਇੱਥੇ ਹੀ ਲੱਗੇ ਹੋਏ ਨੇ ਕਦੇ ਕਦੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹ ਸਾਡਾ ਤਾਂ ਹੁਣ ਜਿਵੇਂ ਮੈਡੀਕਲ ਪ੍ਰੋਫੈਸ਼ਨ ਹੈ, ਅਸੀਂ ਤਾਂ ਜਸਟ ਉਹਨਾਂ ਨੂੰ ਉਹਨਾਂ ਦੀ ਸਿਹਤ ਬਾਰੇ ਦੱਸ ਸਕਦੇ ਹਾਂ ਕਿ ਇਹ ਆਪਦਾ ਖਾਣ ਪੀਣ ਸਹੀ ਰੱਖਣ। ਤੇ ਬਜ਼ੁਰਗ ਹੈਗੇ ਆ ਜਿਨ੍ਹਾਂ ਦੇ BP ਕਾਫੀ ਜ਼ਿਆਦਾ ਆ ਰਹੇ ਆ, ਉਹ ਆਪਦਾ ਤਲੀਆਂ ਚੀਜ਼ਾਂ ਤੇ ਥੋੜ੍ਹਾ ਜਿਹਾ ਘੱਟ ਖਾਣ ਇੱਥੇ, ਤੇ ਕਿਉਂਕਿ ਹੁਣ ਜਿਵੇਂ ਲੰਗਰ ਵਗੈਰਾ ਆਉਂਦਾ, ਸਵਾਦ ਬਹੁਤ ਹੁੰਦਾ, ਲੋਕੀ ਲਗਾਤਾਰ ਆਪਣੇ ਛਕਦੇ ਰਹਿੰਦੇ ਆ, ਉਹਨਾਂ ਕਰਕੇ ਕਈ ਵਾਰ ਪ੍ਰੋਬਲਮ ਵੀ ਆ ਜਾਂਦੀ ਹੈ ਜੀ, BP ਦੀ, ਸ਼ੂਗਰ ਦੀ ਹੋ ਗਈ, ਮਿੱਠਾ ਜ਼ਿਆਦਾ ਖਾ ਲਿਆ। ਅਸੀਂ ਲਗਾਤਾਰ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ, ਉਹਨਾਂ ਨੂੰ ਉਹਨਾਂ ਦੀ ਬਿਮਾਰੀ ਬਾਰੇ ਦੱਸ ਵੀ ਰਹੇ ਹਾਂ। ਤੇ ਇੱਥੇ ਬਜ਼ੁਰਗਾਂ ਨੂੰ ਕਿ ਜਿਹੜੀ ਚੀਜ਼ ਦੀ ਵੀ ਲੋੜ ਹੁੰਦੀ ਹੈ, ਉਸ ਚੀਜ਼ ਨੂੰ ਅਸੀਂ ਇੱਥੇ ਉਹਨਾਂ ਕੋਲ ਪ੍ਰੋਵਾਈਡ ਕਰਵਾਉਂਦੇ, ਜਿਵੇਂ ਮੈਡੀਸਿਨ ਜਿਹੜੀ ਨਹੀਂ ਸੀ ਸਾਡੇ ਕੋਲ ਜਾਂ ਕੋਈ ਪਿੰਡੋਂ ਆਉਂਦੇ ਆ, ਕਈ ਭੁੱਲੇ ਆਉਂਦੇ ਆ, ਖਤਮ ਹੋ ਜਾਂਦੀ ਹੈ, ਉਹ ਅਸੀਂ ਉਹਨਾਂ ਨੂੰ ਹਰ ਟਾਈਮ ਪ੍ਰੋਵਾਈਡ ਕਰਵਾਉਂਦੇ ਹਾਂ। 24 ਘੰਟੇ ਅਸੀਂ ਇੱਥੇ ਅਵੇਲੇਬਲ ਹੁੰਦੇ ਹਾਂ। ਰਾਤ ਨੂੰ ਵੀ ਕਈ ਵਾਰ ਸਾਡੇ ਕੋਲ ਕਾਫੀ।
ਦਰਸ਼ਕੋ, ਜਿੱਥੇ ਪ੍ਰੋਟੈਸਟ ਹੋ ਰਿਹਾ, ਕਿਸਾਨ ਅੰਦੋਲਨ ਹੋ ਰਿਹਾ, ਉੱਥੇ ਗੱਡੀ ਦਾ ਵੀ ਇੱਕ ਭਾਰੀ ਨੁਕਸਾਨ ਹੋਇਆ। ਕੈਮਰਾਮੈਨ ਨੂੰ ਕਹੂੰਗਾ ਚਾਰੇ ਪਾਸੇ ਤੇ ਫਿਰ ਕੇ ਦਿਖਾਇਆ ਜਾਵੇ ਕਿ ਗੱਡੀ ਦਾ ਕੀ ਨੁਕਸਾਨ ਹੋਇਆ। ਬਾਈ ਜੀ, ਇਹ ਗੱਡੀ ਕਿਹਦੀ ਆ?
ਆਪਣੀ ਸੰਸਥਾ ਦੀ ਗੱਡੀ ਹੈ ਜੀ, doctor Prema Singh Five River Heart Association. ਆਪਣੀ ਮੈਡੀਕਲ ਵਹੀਕਲ ਸੀਗਾ ਜਿਸ 'ਤੇ ਆਪਾਂ ਮੈਡੀਸਿਨ ਪ੍ਰੋਵਾਈਡ ਕਰਵਾ ਰਹੇ ਸੀ ਲਗਾਤਾਰ 13 ਤੋਂ ਲੈ ਕੇ ਹੁਣ ਤੱਕ।
ਅੱਛਾ ਜੀ, ਇਹ ਗੱਡੀ ਉੱਥੋਂ ਅੱਗੇ ਚਲੀ ਗਈ ਸੀ, ਅੱਗੇ ਲੈ ਕੇ ਗਏ ਸੀ, ਉੱਥੋਂ ਇਹ ਭੰਨ ਤੋੜ ਹੋਈ ਹੈ ਜਾਂ ਉਰੇ ਆ ਕੇ ਇਹ ਭੰਨ ਤੋੜ ਹੋਈ?
ਕੋਲ ਹੀ ਆਪਣੀ ਇੱਥੇ ਖੜੀ ਸੀ ਗੱਡੀ, ਮੈਡੀਸਿਨ ਲੈ ਕੇ ਆਏ ਹੋਏ ਸੀਗੇ ਤੇ ਜਿਵੇਂ ਹੀ ਉਹਨਾਂ ਨੇ ਟੀਅਰ ਗੈਸ ਸਿੱਟੇ ਤੇ ਆਪਣੇ ਆਪਣੇ ਕੈਂਪ ਤੱਕ ਆ ਗਏ ਸੀਗੇ ਉਹ ਤੋੜਦੇ।
ਅੱਛਾ ਜੀ, ਇੱਥੋਂ ਮੰਨ ਲਓ ਜਿਹੜਾ ਉਹਨਾਂ ਨੇ ਬਾਰਡਰ ਆ ਜਿਹੜਾ ਜਿੱਦਾਂ ਕਿ ਸੀਲ ਕੀਤਾ, ਉਹ ਤਾਂ ਬਹੁਤ ਦੂਰ ਹੈਗਾ। ਉਹ ਇੱਥੇ ਤੱਕ ਮੰਨ ਲਓ ਵੀ ਜਿਹੜੇ ਕਰਮਚਾਰੀ ਸੀ ਸੈਂਟਰ ਗਵਰਨਮੈਂਟ ਦੇ, ਉਰੇ ਤੱਕ ਵੀ ਆ ਗਏ।
ਹਾਂਜੀ, ਆਪਣੇ ਕੈਂਪ ਦੀ ਪਹਿਲਾਂ ਗੱਡੀਆਂ ਭੰਨੀਆਂ, ਫਿਰ ਅੱਗੇ ਜਿਹਨੇ ਟਰੈਕਟਰ ਟਰਾਲੀਆਂ ਜਾਂ ਟੈਂਕੀਆਂ ਖੜੀਆਂ ਸੀਗੀਆਂ, ਸਾਰਾ ਕੁਝ ਭੰਨ ਤੋੜ ਕਰਦੇ ਆਏ ਆ ਤੇ ਆ ਕੇ ਆਪਣੇ ਕੈਂਪ 'ਤੇ ਇੱਥੇ ਟੀਅਰ ਗੈਸ ਲਗਾਤਾਰ ਉਹਨਾਂ ਨੇ ਇੱਕ ਬਾਰਿਸ਼ ਕਰਤੀ ਸੀ ਇਸ ਜਗ੍ਹਾ 'ਤੇ, ਆਪਣੇ ਕੈਂਪ ਕੋਲੇ ਦੇ ਪਰਲੇ ਪਾਸੇ।
ਅੱਛਾ ਜੀ,
ਤੇ ਸਾਡੀ ਕੁਛ ਟੀਮ ਪਰਲੀ ਟਰਾਲੀਆਂ 'ਚ ਬਜ਼ੁਰਗ ਬੇਹੋਸ਼ ਹੋ ਗਏ ਸੀਗੇ, ਕਾਫੀ ਬਜ਼ੁਰਗ ਸੀਗੇ, ਗੈਸ ਚੜ੍ਹ ਗਈ ਸੀਗੀ ਤੇ ਅਸੀਂ ਚਾਰ ਪੰਜ ਜਣੇ ਉਸ ਸਾਈਡ ਚਲੇ ਗਏ ਤੇ ਦੋ ਜਣੇ ਅਸੀਂ ਕੈਂਪ 'ਤੇ ਛੱਡਤੇ ਸੀਗੇ, ਪੱਟੀਆਂ ਕਰ ਰਹੇ ਸੀ ਜਿਹੜੇ ਲੋਕੀ ਇੰਜਰਡ ਹੋ ਰਹੇ ਸੀਗੇ। ਉਸ ਤੋਂ ਬਾਅਦ ਜਿਵੇਂ ਉਹ ਅਟੈਕ ਕਰਦੇ, ਗੱਡੀ ਭੰਨੀ, ਗੱਡੀ ਭੰਨ ਕੇ ਆਪਣਾ ਕੈਂਪ ਵੱਲ ਹੋਏ ਅੱਗੇ। ਕੈਂਪ 'ਤੇ ਆਪਣੇ ਜੀ ਟੇਬਲ 'ਤੇ ਮੈਡੀਸਿਨ ਪਈ ਹੈ, ਤੁਸੀਂ ਵੇਖੀ ਹੋਣੀ ਹੈ।
ਹਾਂਜੀ।
ਉਹ ਕੋਈ ਆਪਣਾ ਕਹਿ ਸਕਦੇ ਹਾਂ ਕਿ ਕੋਈ ਬੰਦੂਕਾਂ ਨਹੀਂ ਸੀ, ਕੋਈ ਬੰਬ ਨਹੀਂ ਸੀ ਕਿ ਜਿੰਨਾ ਤੋਂ ਉਹਨਾਂ ਨੂੰ ਖਤਰਾ ਸੀ। ਉਹਨਾਂ ਨੇ ਉਸ ਨੂੰ ਬੈਂਚ ਨੂੰ ਵੀ ਲੱਤ ਮਾਰ ਕੇ ਥੱਲੇ ਸਿੱਟਿਆ ਗਿਆ, ਮੈਡੀਸਿਨ ਸਾਰੀ ਖਰਾਬ ਕੀਤੀ ਗਈ। ਬਾਅਦ 'ਚ ਉਸ ਤੋਂ ਅੱਗੇ ਸਾਫ਼ ਪਤਾ ਲੱਗ ਰਿਹਾ ਸੀਗਾ ਕਿ ਸਾਡਾ ਇੱਕ ਮੈਡੀਕਲ ਪਰਸਨ ਇੰਜਰਡ ਨੂੰ, ਬਾਬੇ ਨੂੰ ਪੱਟੀ ਕਰ ਰਿਹਾ ਸੀਗਾ, ਉਹਦੇ ਪਹਿਲਾਂ ਪਿੱਛੇ ਡੰਡੇ ਮਾਰੇ ਗਏ, ਲੱਤਾਂ 'ਚ, ਆਪਣੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਤੇ ਜਿਹੜਾ ਬਜ਼ੁਰਗ ਨੂੰ ਪੱਟੀ ਕਰ ਰਿਹਾ ਸੀ, ਇੱਥੋਂ ਤੱਕ ਕਿ ਉਹਨੂੰ ਵੀ ਲੱਤ ਮਾਰ ਕੇ ਥੱਲੇ ਸੁੱਟਿਆ ਗਿਆ ਤੇ ਬਾਅਦ 'ਚੋਂ ਉਹਦੇ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨੇ ਆਪਦਾ ਹੱਥ ਬਚਾਅ ਲਈ ਅੱਗੇ ਕੀਤਾ ਤੇ ਉਹਦਾ ਐਲਬੋ ਤੇ ਆਪਣਾ ਗੁੱਟ ਫ੍ਰੈਕਚਰ ਹੋ ਗਿਆ ਸੀਗਾ।
ਜਦੋਂ ਉਧਰੋਂ ਪੁਲਿਸ ਕਰਮਚਾਰੀ ਇੱਧਰ ਹਮਲਾ ਕਰਨ ਆਏ, ਤੁਹਾਡੇ ਵੱਲੋਂ ਕੋਈ ਜਵਾਬੀ ਕਾਰਵਾਈ?
ਨਹੀਂ ਜੀ, ਹੁਣ ਆਪਾਂ ਤਾਂ ਬਈ ਸਾਰਿਆਂ ਲਈ ਬੈਠੇ ਆ ਇੱਥੇ ਮੈਡੀਕਲ, ਕਿਉਂਕਿ ਆਪਾਂ ਜੇ ਵੇਖੀਏ ਤਾਂ ਸਾਰੀ ਦੁਨੀਆ 'ਚ ਜੰਗ ਵੀ ਲੱਗਦੀ ਹੈ ਤੇ ਉੱਥੇ ਵੀ ਮੈਡੀਕਲ ਨੂੰ ਕੁਛ ਨਹੀਂ ਕਿਹਾ ਜਾਂਦਾ, ਕਿਉਂਕਿ ਉਹ ਭਾਵੇਂ ਆਪਣੇ ਕਿਸਾਨ ਆ, ਭਾਵੇਂ ਭਰਾ ਹੈਗੇ ਤਾਂ ਭਰਾ ਆਪਣੇ ਉਹ ਵੀ ਹੈ ਆਪਣੇ ਜੀ।
ਠੀਕ ਹੈ ਜੀ, ਜੇ ਉਹ ਇੰਜਰਡ ਹੁੰਦੇ ਆ, ਉਹਨਾਂ ਦੇ ਸੱਟਾਂ ਵੱਜਦੀਆਂ, ਅਸੀਂ ਪੱਟੀਆਂ ਉਹਨਾਂ ਦੇ ਵੀ ਕਰਨੀਆਂ, ਆਪਣੇ ਕਿਸਾਨ ਭਰਾਵਾਂ ਦੇ ਵੀ ਕਰਨੀਆਂ। ਪਰ ਇੱਥੋਂ ਤੱਕ ਕਿ ਜਦੋਂ ਸਾਡੇ ਮੁੰਡੇ ਨੂੰ ਕੁੱਟਿਆ ਗਿਆ, ਥੱਲੇ ਸਿੱਟਿਆ ਗਿਆ, ਹੱਥ ਤੋੜਿਆ ਗਿਆ, ਉਸ ਤੋਂ ਬਾਅਦ ਥਾਪੀਆਂ ਮਾਰੀਆਂ ਗਈਆਂ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ, ਸਾਨੂੰ ਇੱਥੋਂ ਤੱਕ ਕਿ ਧਮਕੀ ਵੀ ਦਿੱਤੀ ਗਈ ਕਿ ਅੱਜ ਤਾਂ ਤੁਹਾਡੇ ਡਾਂਗਾਂ ਮਾਰੀਆਂ, ਜੇ ਤੁਸੀਂ ਦੁਬਾਰਾ ਸਾਨੂੰ ਕੱਲ੍ਹ ਤੋਂ ਇੱਥੇ ਦਿਖੇ ਤਾਂ ਅਸੀਂ ਤੁਹਾਡੇ ਗੋਲੀਆਂ ਮਾਰਾਂਗੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਉਹਨਾਂ ਨੂੰ ਐਵੇਂ ਦਾ ਕਰ ਜਿੱਦੇ ਦਾ ਉਹਨਾਂ ਨੇ ਵਰਤਾਓ ਤੁਹਾਡੇ ਨਾਲ ਕੀਤਾ ਹੈਗਾ, ਕੀ ਤੁਸੀਂ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਮੈਂ ਤਾਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਕਿ ਜੋ ਵੀ ਕੁਛ ਉੱਦਣ ਹੋਇਆ ਬਹੁਤ ਜ਼ਿਆਦਾ ਮਾੜਾ ਸੀਗਾ। ਸਿੱਧੇ ਸ਼ਬਦਾਂ 'ਚ ਉਹਨਾਂ ਦੀ ਅਸੀਂ ਆਲੋਚਨਾ, ਆਪਾਂ ਕਹਿ ਦਿੰਦੇ ਹਾਂ ਕਿ ਆਲੋਚਨਾ ਕਰਦੇ ਹਾਂ ਇਸ ਚੀਜ਼ ਦੀ ਕਿ ਚਲੋ ਠੀਕ ਹੈ, ਟੀਅਰ ਗੈਸ ਤੱਕ ਠੀਕ ਹੈ, ਤੁਸੀਂ ਇਕੱਠ ਨੂੰ ਆਪਣਾ ਬੇਖੇਰਨ ਵਾਸਤੇ ਸਿੱਟ ਰਹੇ ਹੋ, ਪਰ ਟੀਅਰ ਗੈਸ ਵੀ ਉਹ ਐਕਸਪਾਇਰਡ ਸੀਗੇ, ਜਦੋਂ ਥੱਲੇ ਸਿੱਟਦੇ ਸੀਗੇ ਉਹ ਫਟਦੇ ਸੀਗੇ, ਇਕੱਲੀ ਗੈਸ ਨਹੀਂ ਨਿਕਲਦੀ ਸੀ, ਉਹ ਫਟਦੇ ਸੀ। ਤੇ 300 ਤੋਂ ਵੱਧ ਪੇਸ਼ੈਂਟ ਮੈਂ ਆਪਦੇ ਹੱਥੀਂ ਉੱਦਣ ਡਰੈਸਿੰਗ ਕੀਤੀ ਹੈ ਉਸ ਦਿਨ। ਤੇ ਜਿਹੜਾ ਵੀਰ ਆਪਣਾ ਇੱਥੇ ਸ਼ੁਭਕਰਨ ਸੀਗਾ, ਉਹਨੂੰ ਵੀ ਇੱਥੇ ਆਪਣੇ ਕੈਂਪ 'ਤੇ ਲੈ ਕੇ ਆਇਆ ਗਿਆ ਸੀਗਾ
ਸ਼ੁਭਕਰਨ ਨਾਲ ਜਿਹੜਾ ਹਾਦਸਾ ਵਾਪਰਿਆ ਉਹ ਕਿਹੜੀ ਜਗ੍ਹਾ, ਇਸ ਜਗ੍ਹਾ ਵਾਪਰਿਆ ਸੀ ਇਸ ਤੋਂ?
ਜੀ, ਐਸੇ ਸਾਹਮਣੇ ਵਾਪਰਿਆ।
ਕੈਮਰਾਮੈਨ ਨੂੰ ਕਹੂੰਗਾ ਉਧਰ ਦੀਆਂ ਤਸਵੀਰਾਂ ਦਿਖਾਉਣ, ਜਿੱਥੇ ਫਸਲ ਖੜੀ ਹੈਗੀ ਉਹ ਜਗ੍ਹਾ ਦੇ ਵਿੱਚ ਇਹ।
ਹਾਂਜੀ,
ਅੱਛਾ, ਉਧਰੋਂ ਆ ਕੇ, ਉਧਰਲੇ ਪਾਸੋਂ ਆ ਕੇ ਹਰਿਆਣਾ ਪੁਲਿਸ ਨੇ ਇੱਥੇ ਆ ਕੇ ਸ਼ੁਭਕਰਨ ਨਾਲ ਜਿਹੜਾ ਉਹ ਅਤਿਆਚਾਰ ਕੀਤਾ।
ਉਦੋਂ ਤਾਂ ਤੁਸੀਂ ਪੁੱਛੋ ਹੀ ਨਾ ਕਿ ਕੀ ਕਹਿ ਦੋ ਕਿ ਨਾ, ਜਿਵੇਂ ਆਪਾਂ ਪੁਰਾਣੀਆਂ ਫਿਲਮਾਂ ਵੇਖਦੇ ਹੁੰਦੇ ਸੀ, ਗੁੰਡਾਗਰਦੀ ਹੁੰਦੀ ਸੀ ਸ਼ਰੇਆਮ ਆਪਣੀ ਡੈਮੋਕ੍ਰੇਸੀ ਨੂੰ ਕੁਚਲ ਕੇ, ਉਹ ਚੀਜ਼ ਉਦਣ ਹੋਈ ਸੀ। ਉਦਣ ਤਾਂ ਸਭ ਨੂੰ ਐਂ ਲੱਗ ਰਿਹਾ ਸੀਗਾ ਕਿ ਬਾਈ ਅੱਜ ਨਹੀਂ, ਅੱਜ ਜੇ ਅੱਜ ਨਹੀਂ ਬਚਦੇ, ਕਿਉਂਕਿ ਇੰਨੇ ਟੀਅਰ ਗੈਸ ਸੁੱਟਣੇ, ਇੱਕ ਤਾਂ ਆਪਣੇ ਕਿਸੇ ਵੀ ਆਪਣੇ ਉਹਦੇ ਸੰਵਿਧਾਨ 'ਚ ਨਹੀਂ ਲਿਖਿਆ ਹੋਇਆ ਕਿ ਲੋਕਾਂ ਦੇ ਉੱਤੇ ਟੀਅਰ ਗੈਸ ਸਿੱਟੇ ਜਾਣ। ਵਾਰਨਿੰਗ ਦਿੱਤੀ ਜਾਂਦੀ ਹੈ ਪਹਿਲਾਂ, ਖਾਲੀ ਜਗ੍ਹਾ 'ਤੇ ਟੀਅਰ ਗੈਸ ਸਿੱਟੇ ਜਾਂਦੇ ਆ। ਟੀਅਰ ਗੈਸ ਦੇ ਜਿਹੜੇ ਛਰੇ ਸੀਗੇ, ਜਦੋਂ ਫਟਦਾ ਸੀਗਾ, ਕਾਫੀ ਲੋਕਾਂ ਦੇ ਗਏ ਆ ਅੰਦਰ ਤੇ ਕਈਆਂ ਦੇ ਉਹ ਟਰੈਵਲ ਕਰਕੇ ਬਹੁਤ ਉੱਤੇ ਤੱਕ ਆ ਗਏ।
ਕਿਵੇਂ ਜੀ ਤੁਹਾਡੇ?
ਸਾਡੇ ਵੀ, ਮੇਰੇ ਪਹਿਲਾਂ ਪੱਟੀ ਇਹਨਾਂ ਨੇ ਕੀਤੀ ਸੀਗੀ ਜੀ।
ਅੱਛਾ ਜੀ।
ਅਸੀਂ 21 ਤਰੀਕ ਨੂੰ ਇੱਥੇ ਬਿਲਕੁਲ ਆਰਾਮ ਨਾਲ ਖੜੇ ਸੀ। ਸਾਰੇ ਲੋਕ ਅਸੀਂ, ਸਾਡੇ ਕੋਲ ਝੰਡਾ ਵੀ ਨਹੀਂ ਸੀ, ਡੰਡਾ ਵੀ ਨਹੀਂ ਸੀ। ਅਸੀਂ ਬੱਚਿਆਂ ਨੂੰ ਕਹਿ ਰਹੇ ਸੀ ਵੀ ਕੁਛ ਨਹੀਂ ਕਰਨਾ। ਪਹਿਲਾਂ ਉਹਨਾਂ ਨੇ ਫੁਹਾਰੇ ਚਲਾਏ ਆ 5 ਸਕਿੰਟ ਸਿਰਫ। ਮੈਂ ਐ ਪਿੱਛੇ ਮੁੜ ਕੇ ਦੇਖਿਆ, ਬਾਈ ਯਾਰ ਕੋਈ ਬੰਦਾ ਤਾਂ ਕੁਛ ਕਰ ਨਹੀਂ ਰਿਹਾ, ਵੈਲਿਊ ਤਾਂ ਕੋਈ ਹੋ ਨਹੀਂ ਰਹੀ, ਕਿਉਂ ਚਲਾਏ? ਫਿਰ ਬਾਈ ਉਦੋਂ ਬਾਅਦ ਤਾਂ ਉਹਨਾਂ ਨੇ ਮੱਥ ਕੇ ਗੁੰਡਾਗਰਦੀ ਕੀਤੀ ਹੈ। ਇਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਜਿਹੜੇ ਉਹਨਾਂ ਨੇ ਸੰਵਿਧਾਨ ਦੀ ਪਾਲਣਾ ਕਰਨੀ ਹੁੰਦੀ ਹੈ ਨਾ, ਜਿਹੜੇ ਸੰਵਿਧਾਨ ਦੀ ਸਹੁੰ ਖਾਂਦੇ ਆ ਲੱਗਣ ਤੋਂ ਪਹਿਲਾਂ ਤੇ ਗੱਦੀਆਂ ਤੇ ਬਹਿਣ ਤੋਂ ਪਹਿਲਾਂ, ਉਹਨਾਂ ਨੇ ਮਤਲਬ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਕਿਸੇ ਅਦਾਲਤ ਨੂੰ ਨਹੀਂ ਮੰਨ ਰਹੇ, ਤੁਹਾਡੇ ਸਾਹਮਣੇ ਆ।
ਸਤਿਕਾਰਯੋਗ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ ਆਏ ਨੂੰ ਅੰਦੋਲਨ ਦੇ ਵਿੱਚ? ਕਿੰਨੇ ਦਿਨ ਤੋਂ ਤੁਸੀਂ ਉਰੇ?
ਮੈਂ 12 ਤਰੀਕ ਤੋਂ ਚੱਲਿਆ ਹੋਇਆ ਜੀ।
ਲਗਾਤਾਰ ਹੀ ਉਰੇ?
ਹਾਂਜੀ, ਲਗਾਤਾਰ 2 ਦਿਨ ਜਾ ਪਿੰਡ ਜਾ ਕੇ ਆਏ ਹਾਂ ਅਸੀਂ। ਮਤਲਬ ਜਿਵੇਂ ਇਕਾਈਆਂ ਬਣਾਉਣੀਆਂ ਹੁੰਦੀਆਂ, ਹੋਰ ਲੋਕਾਂ ਨੂੰ ਪ੍ਰੇਰਿਤ ਕਰਨਾ ਹੁੰਦਾ ਹੈ, ਜਿਵੇਂ ਜਿਵੇਂ ਸਾਡੀ ਡਿਊਟੀ ਲੱਗਦੀ ਆ ਉਵੇਂ ਉਵੇਂ ਬਲਾਕ 'ਚ ਜਾਂਦੇ ਹਾਂ ਅਸੀਂ ਆਪਦੇ।
ਹਾਂਜੀ। ਅੱਛਾ, ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ ਜੀ?
ਅਸੀਂ ਲੰਬੀ ਬਲਾਕ ਹੈ ਸਾਡਾ, ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਹੈ।
ਜਿਵੇਂ ਤੁਸੀਂ ਉਰੇ ਲੰਮੇ ਸਮੇਂ ਤੋਂ ਤੁਸੀਂ ਦੱਸ ਰਹੇ ਹੋ ਵੀ 13 ਤਰੀਕ ਤੋਂ ਤੁਸੀਂ ਉਰੇ ਸੰਘਰਸ਼ ਕਰ ਰਹੇ ਹੋਗੇ ਕਿਸਾਨਾਂ ਦੇ ਨਾਲ, ਮੋਢੇ ਨਾਲ ਮੋਢਾ ਲਾ ਕੇ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਖੜੇ ਹੋ। ਦਰਸ਼ਕੋ, ਇਹ ਸਾਰੇ ਉਹ ਕਿਸਾਨ ਨੇ ਜਿਹੜੇ ਗਰਾਊਂਡ ਲੈਵਲ ਦੇ ਉੱਤੇ ਪ੍ਰੋਟੈਸਟ ਕਰ ਰਹੇ ਨੇਗੇ। ਜਿਹੜੇ ਫੇਸਬੁੱਕੀ ਵਿਦਵਾਨ ਨੇਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਫੇਸਬੁੱਕਾਂ ਤੇ ਬੈਠੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਉਹ ਮਸ਼ਹੂਰ ਹੋ ਰਹੇ ਨੇ, ਜਦੋਂ ਕਿ ਉਰੇ ਬੈਠਾ ਕਿਸਾਨ ਹੈਗਾ, ਉਹ ਸੰਘਰਸ਼ ਕਰ ਰਿਹਾ, ਉਹ ਮਸ਼ਹੂਰ ਨਹੀਂ ਹੋ ਰਿਹਾ ਵੀ ਉਹ ਕੀ ਕਰ ਰਿਹਾ। ਮਸ਼ਹੂਰ ਉਹ ਲੋਕ ਹੋ ਰਹੇ ਨੇ ਜਿਹੜੇ ਫੇਸਬੁੱਕ ਤੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਸਰ ਜੀ, ਉਹ ਮਸ਼ਹੂਰ ਹੋਣਾ ਉਹਨਾਂ ਦੀ ਆਪ ਦੀ ਠੀਕ ਹੈ, ਪਰ ਮੈਂ ਤੁਹਾਨੂੰ ਇਹ ਕਹਿਣਾ ਹੈ ਵੀ ਘੱਟੋ ਘੱਟ ਉਹ ਨਿੰਦਣ ਨਾ। ਮੇਰਾ ਸਪਾਈਨ ਦਾ ਆਪਰੇਸ਼ਨ ਹੋਇਆ ਹੈ, ਮੇਰਾ ਘਰੇ ਆਪਦਾ ਬੈੱਡ ਸਪੈਸ਼ਲ ਬਣਿਆ ਹੋਇਆ ਹੈ, ਠੀਕ ਹੈ, ਤੇ ਇੱਥੇ ਮੈਂ ਟਰਾਲੀਆਂ 'ਚ ਪੈ ਰਿਹਾ। ਮੇਰੇ ਬੱਚੇ ਵੀ ਖੁਦ ਨਹੀਂ ਮੰਨ ਰਹੇ ਵੀ ਡੈਡੀ ਤੂੰ ਟਰਾਲੀ 'ਚ ਪੈ ਰਿਹਾ, ਠੀਕ ਹੈ, ਪਰ ਇਹ ਡੱਲੇਵਾਲ ਸਾਹਿਬ ਦੀ ਸੋਚ ਦੇ ਮਗਰ ਖੜੇ ਆ, ਠੀਕ ਹੈ। ਤੇ ਜਿਹੜੇ ਉਹ ਫੇਸਬੁੱਕੀ ਵਿਦਵਾਨ ਹੈ, ਉਹਨਾਂ ਨੂੰ ਮੈਂ ਕਹਿਣਾ ਵੀ ਆ ਕੇ ਟਰਾਲੀਆਂ 'ਚ 2 ਦਿਨ ਲਾ ਕੇ ਦੇਖ ਲਓ। ਆਪਣੇ
ਫੇਸਬੁੱਕੀ ਵਿਦਵਾਨਾਂ ਦੇ ਵਿੱਚ ਕਈ ਤਾਂ ਜ਼ਿਆਦਾ ਮਸ਼ਹੂਰ ਨੇਗੇ, ਵਿਦਵਾਨ ਤਾਂ ਬਹੁਤ ਸਾਰੇ ਨੇ, ਦੋ ਚਾਰ ਕੁ ਦਾ ਆਪਾਂ ਨਾਮ ਦੱਸਾਂਗੇ, ਜਿੱਦਾਂ ਕਿ ਰਫਤਾਰ ਰਾਏ, ਉਹ ਮੁੰਡਾ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਵੀ ਫੇਸਬੁੱਕ ਤੇ ਬੜੀਆਂ ਗੱਲਾਂ ਕਰਦਾਗਾ। ਤੇ ਜਿੱਥੇ ਕਿ ਲੱਖਾ ਸਿਧਾਣਾ, ਭਾਨਾ ਸਿੱਧੂ, ਉਹ ਉਰੇ ਕਿੰਨੀ ਵਾਰ ਆ ਚੁੱਕੇ, ਕਿੰਨੀ ਵਾਰ ਗਰਾਊਂਡ ਲੈਵਲ ਤੇ ਉਰੇ, ਜਿਵੇਂ ਤੁਸੀਂ ਉਰੀ ਪ੍ਰਸ਼ਾਦੇ ਛਕ ਕੇ, ਉਰੀ ਕੱਪੜੇ ਚੇਂਜ ਕਰਕੇ, ਉਰੀ ਫੇਰ ਆਪਦਾ ਧਰਨੇ ਦੇ ਉੱਤੇ ਬੈਠੇ ਹੋਗੇ, ਉਹ ਉਰੇ ਕਿੰਨੀ ਵਾਰ, ਕਿੰਨੇ ਦਿਨ ਲਗਾਤਾਰ, ਕਿੰਨੇ ਦਿਨ ਉਰੇ ਰਹਿ ਚੁੱਕੇ ਨੇ?
ਦੇਖੋ ਜੀ, ਜਿਹੜਾ ਬਾਈ ਲੱਖੇ ਸਿਧਾਣੇ ਵਾਲੇ ਭਾਨੇ ਸਿੱਧੂ ਹੋਰੀ ਤਾਂ ਵੈਸੇ ਮੈਂ ਤਾਂ ਪਹਿਲਾਂ ਜਾਣਦੇ ਨਹੀਂ ਸੀ, ਇਹ ਭਾਨੇ ਦਾ ਰੌਲਾ ਪਿਆ, ਮਤਲਬ ਸਾਡੀ ਜਥੇਬੰਦੀ ਕੋਲੇ ਮਸਲਾ ਆਇਆ ਹੈ, ਮੈਂ ਤਾਂ ਭਾਨੇ ਨੂੰ ਉਦੋਂ ਜਾਣਨ ਲੱਗਿਆ, ਠੀਕ ਹੈ। ਮੈਂ ਕਿਸੇ ਫੇਸਬੁੱਕੀ ਵਿਦਵਾਨ ਨੂੰ ਜਾਂਦਾ ਜਿਹਨਾਂ ਤੁਸੀਂ ਨਾਂ ਲੈਂਦੇ ਹੋ, ਜਾਂ ਲੱਖਾ ਸਿਧਾਣਾ ਨੂੰ ਤਾਂ ਭਾਨੇ ਨੂੰ ਜਾਣਨ ਲੱਗ ਗਿਆ ਸੀ, ਠੀਕ ਹੈ। ਤੇ ਬਾਕੀ ਮੇਰਾ ਖਿਆਲ ਹੈ ਸ਼ਾਇਦ ਖਨੌਰੀ ਤੇ ਤਾਂ ਮੈਨੂੰ ਨਹੀਂ ਮਿਲੇ, ਉਹ ਸ਼ੰਭੂ ਤੇ ਡਿਊਟੀ ਉਹਨਾਂ ਦੀ। ਹਾਂਜੀ, ਜੋ ਜਿੱਥੋਂ ਤੱਕ ਮੈਂ ਕਿਉਂ ਮੈਂ ਤਾਂ ਐਵੇਂ ਠੀਕ ਹੈ।
ਦਰਸ਼ਕੋ, ਜਿੱਥੇ ਤੁਸੀਂ ਫੇਸਬੁੱਕ ਦੇ ਉੱਤੇ ਆਪਾਂ ਵੀਡੀਓ ਦੇਖਦੇ ਤੇ ਅਕਸਰ ਅਸੀਂ ਨੇ ਵੀ ਦੇਖੀਆਂ ਨੇ, ਉਹ ਕਹਿੰਦੇ ਸੀ ਅਸੀਂ ਖਨੌਰੀ ਬਾਰਡਰ ਦੇ ਉੱਪਰ ਬੈਠੇ ਆਂਗੇ, ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਆ ਉਸ ਟਾਈਮ ਦੇ ਉਹਨਾਂ ਲੋਕਾਂ ਦੇ ਮੌਜੂਦਾ ਬਿਆਨ ਨੇ ਜਿਹੜੇ ਇਸ ਟਾਈਮ ਗਰਾਊਂਡ ਲੈਵਲ ਦੇ ਉੱਪਰ ਬੈਠੇ ਨੇਗੇ।
ਦੇਖੋ ਜੀ, ਅਸੀਂ ਕਿਸੇ ਕੰਟਰੋਵਰਸੀ ਤੇ ਪੈਣਾ ਨਹੀਂ, ਉਹ ਸਾਡੇ ਭਰਾ ਹੈ। ਸਾਨੂੰ ਨਹੀਂ ਪਤਾ ਵੀ ਕੀ ਫੇਸਬੁੱਕ ਸਾਡੇ ਕੋਲ ਤਾਂ ਉਹ ਚੱਲਦੀ ਨਹੀਂ ਸੀ। ਪਹਿਲੀ ਗੱਲ ਚੱਲੀ, ਸਾਡੇ ਨੈਟ ਹੀ ਬੰਦ ਰਿਹਾ ਸੀ, ਠੀਕ ਹੈ, ਸਾਡੇ ਪਿੱਛੇ ਵੀ ਨੈਟ ਨਹੀਂ ਚੱਲ ਰਿਹਾ, ਮੈਨੂੰ ਨੈਟ ਦੇ ਮਾਰੇ ਨੂੰ ਇੱਥੇ ਆਉਣਾ ਪੈਂਦਾ ਹੈ। ਬਾਕੀ ਵੀ ਅਸੀਂ ਫੇਸਬੁੱਕ ਨਾਲ ਜੁੜੇ ਨਹੀਂ, ਅਸੀਂ ਤਾਂ ਗਰਾਊਂਡ ਨਾਲ ਜੁੜੇ ਹੋਏ ਬੰਦੇ ਹਾਂ ਭਰਾਵਾ। ਸਾਨੂੰ ਨਹੀਂ ਪਤਾ ਫੇਸਬੁੱਕ ਤੇ ਕੋਈ ਕੀ ਕਹੀ ਜਾਂਦਾ, ਕੀ ਕਹੀ ਜਾਂਦਾ। ਸਾਡੇ ਤਾਂ ਜਿਹੜਾ ਬੰਦਾ ਇੱਥੇ ਆ ਕੇ ਸਾਡੇ ਕੋਲ ਬੈਠੇ ਤਾਂ ਪਤਾ ਲੱਗ ਜੂਗਾ।